ਸਿੱਧੂ ਮੂਸੇ ਵਾਲੇ ਦੀ ਬਰਸੀ ਨੂੰ ਸਮਰਪਿਤ Gurdeep Mevi ਵੱਲੋਂ ਆਪਣਾ ਨਿਊ ਟਰੈਕ ਰਿਲੀਜ਼ ਕੀਤਾ ਗਿਆ। ਟਰੈਕ ਦਾ ਨਾਮ ਦੱਬੀ ਨੀ ਕਲਮ ਹੈ। ਤੁਹਾਨੂੰ ਦੱਸ ਦਈਏ ਕਿ ਇਹ ਗੀਤ ਸਿੱਧੂ ਮੂਸੇ ਵਾਲੇ ਨੂੰ ਸਮਰਪਿਤ ਹੈ। ਹੋਰ ਕੀ ਕੁਝ ਕਿਹਾ ਗਾਇਕ Gurdeep Mevi ਨੇ, ਦੇਖਦੇ ਹਾਂ ਹਰਜਿੰਦਰ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡੀ ਆਪਾਂ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਸਿੱਧੂ ਮੂਸੇ ਵਾਲਾ ਆਪਣੇ ਭਾਈ ਜੀ ਬਹੁਤ ਸਤਿਕਾਰਯੋਗ ਨੇ ਤੇ ਉਹਨਾਂ ਦੇ ਅਸੀਂ ਟ੍ਰਿਬਿਊਟ ਕਰਨ ਲੱਗੇ ਹਾਂ। ਤੇ ਉਹਨਾਂ ਦੇ ਸਾਡੀ ਗਾਣੇ ਦਾ ਨਾਮ ਹੈਗਾ ਦੱਬੀ ਨੀ ਕਲਮ। ਤੇ ਦੱਬੀ ਨੀ ਕਲਮ ਦਾ ਰੀਜ਼ਨ ਇੱਦਾਂ ਹੈ ਕਿਉਂਕਿ ਉਹਨਾਂ ਨੂੰ ਗਿਆਂ ਨੂੰ ਸਾਡੇ ਫਿਲਹਾਲ 3 ਸਾਲ ਹੋਣੇ ਵਾਲੇ ਹੈ, ਉਹਨਾਂ ਦੀ ਬਰਸੀ ਵੀ ਆ ਰਹੀ ਹੈ 29 ਮਈ ਨੂੰ। ਤੇ ਅਸੀਂ ਉਹਨਾਂ ਦੇ ਤੇ ਟ੍ਰਿਬਿਊਟ ਦੇਣ ਦਾ ਮਤਲਬ ਮਕਸਦ ਸਾਡਾ ਇਹ ਸੀਗਾ ਕਿ ਹਜੇ ਵੀ ਉਹ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਹੈ। ਤੇ ਅਸੀਂ ਉਹ ਚਾਹੁੰਦੇ ਹਾਂ ਕਿ ਦੱਬੀ ਨੀ ਕਲਮ ਕਿ ਹਜੇ ਵੀ ਉਹ ਲੋਕਾਂ ਦੇ ਦਿਲਾਂ 'ਚ ਹਿੱਟ ਕਰਦਾ ਹੈ, ਕਿ ਦਿਲਾਂ 'ਚ ਅਜੇ ਵੀ ਵਸਿਆ ਹੋਇਆ ਹੈ, ਕਿ ਬਹੁਤ ਪਿਆਰ ਦੇ ਰਹੇ ਨੇ ਲੋਕ। ਤੇ ਅਸੀਂ ਉਹਨੂੰ ਬਹੁਤ ਅੱਗੇ ਹੋਰ ਵੀ ਪ੍ਰੋਜੈਕਟ ਸਾਡੇ ਆਉਣਗੇ। ਤੇ ਹੁਣ ਇਸ 'ਤੇ ਸਾਡੇ ਉਹਨਾਂ ਨੂੰ ਅਸੀਂ ਮਾਂ ਬਾਪ ਦੇ ਨੂੰ ਵੀ ਮਿਲ ਕੇ ਆਏ ਨੇ, ਸਿੱਧੂ ਮਾਨਸਾ ਮੂਸੇ ਪਿੰਡ ਗਏ ਸੀ ਤੇ ਉਹਨਾਂ ਨੇ ਬਹੁਤ ਸਾਡੇ ਨਾਲ ਅੱਛਾ ਬਿਹੇਵੀਅਰ ਅਤੇ ਸਾਨੂੰ ਬਹੁਤ ਸਤਿਕਾਰਯੋਗ ਨਾਲ ਸਾਨੂੰ ਉੱਥੇ ਬਹੁਤ ਉਹਨਾਂ ਨੇ ਇੱਜ਼ਤ ਮਾਣ ਕਰਿਆ। ਤੇ ਗਾਣਾ ਸੁਣ ਕੇ ਉਹਨਾਂ ਨੇ ਬਹੁਤ ਬਹੁਤ ਐਪਰੀਸ਼ੀਏਟ ਕੀਤੀ ਕਿ ਬਹੁਤ ਵਧੀਆ ਤੁਸੀਂ ਇੱਕ ਕੰਟੈਕਟ ਲੈ ਕੇ ਆਏ ਹੋ ਕਿ ਦੱਬੀ ਨੀ ਕਲਮ। ਤੇ ਬਾਕੀ ਤੁਹਾਨੂੰ ਆਪਣੇ ਸਾਡੇ ਸਰ ਦੱਸਣਗੇ ਤੇ ਉਹਨਾਂ ਲਈ ਥੋੜ੍ਹਾ ਜਿਹਾ।
First of all, thank you very much. आप बड़े शॉर्ट नोटिस पे आप सब यहाँ पे आए और इस पोस्टर रिलीज पे हमारे साथ सहभागी बने हैं। Thank you very much for that. Gurdeep ने हम ये एक फार्मास्यूटिकल कंपनी है और हम यहाँ से मार्केटिंग करते हैं। बद्दी में हमारा मैन्युफैक्चरिंग यूनिट है। गुरदीप ने लास्ट ईयर हमें ज्वाइन किया था अक्टूबर में। जब इन्होंने ज्वाइन किया तो हमें लगा कि बहुत टैलेंट है। इन्होंने 70 से ज़्यादा गाने लिखे हुए थे, जिसमें से हमने ये जो ਦੱਬੀ ਨੀ रिलीज थी, हमारा जो नया सॉन्ग आ रहा है ਦੱਬੀ ਨੀ ਕਲਮ, जो 31 मई को लॉन्च होने जा रहा है। आज प्रेस कॉन्फ्रेंस थी। स्पेशल thank you हम करना चाहते हैं क्रिएटिव मोदगिल का, जिसमें प्रवीण जी ने हमें बहुत अच्छे से गाइड किया और जो भी अरेंजमेंट्स थे मीडिया के वो उन्होंने हमारे लिए किए हैं। उनका काम करने का तरीका बहुत अच्छा है और हम उनको स्पेशल धन्यवाद देते हैं, because this is only because of him कि आज हम इतने अच्छे से ये सब चीज़ें मैनेज कर पाए। Thank you very much, Praveen ji.
Thank you.